ਔਰ ਫਿਲਮ ਦਾ ਨਾਮ ਕੁੜੀਆਂ ਜਵਾਨ ਤੇ ਬਾਪੂ ਪਰੇਸ਼ਾਨ ਸੀਜ਼ਨ 2। Everybody join some noise, ਖੁੱਲ ਕੇ ਮਾਰ ਦੇ ਤਾੜੀਆਂ। ਜਿੱਤ ਗਿਆ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਬਾਈ ਭੁਪਿੰਦਰ ਬਰਨਾਲਾ ਜੀ ਦਾ ਤੇ ਮੇਰੀ ਭੈਣ ਰੁਪਿੰਦਰ ਰੂਪੀ। ਅੱਜ ਸਮਝ ਲਓ ਮੈਂ ਸੰਧਾਰੇ ਚ ਆਇਆ ਭੈਣ ਦੇ। ਸੱਚੀ ਮੈਂ ਹਰ ਵਾਰੀ ਕਹਿਣਾ ਹੁੰਦਾ, ਮੇਰੀਆਂ ਸਕੀਆਂ ਭੈਣਾਂ ਤੋਂ ਵੀ ਵੱਧ ਹੈ ਮੇਰੀ ਭੈਣ। ਜਦੋਂ ਵੀ ਬੁਲਾਉਂਦੇ ਆ ਤਾਂ ਅਸੀਂ ਆਉਂਦੇ ਆ, ਤੇ ਜਦੋਂ ਮੈਂ ਬੁਲਾਉਣਾ ਇਹ ਵੀ ਭੱਜੇ ਆਉਂਦੇ ਆ। ਸੋ ਸਾਡੀਆਂ ਦੋ ਮਾਵਾਂ ਬੈਠੀਆਂ ਇੱਥੇ, ਨਿਰਮਲ ਰਿਸ਼ੀ ਜੀ ਤੇ ਗੁਰਪ੍ਰੀਤ ਭੰਗੂ ਜੀ ਤੇ ਪਾਲ ਸਮਾਓ ਜੀ, ਤੇ ਸਾਡੀ ਛੋਟੀ ਭੈਣ ਬਹੁਤ ਹੀ ਵਧੀਆ ਪਿਆਰੀ ਸਿੰਗਰ ਹੈ ਹਰਪ੍ਰੀਤ ਵਾਲੀਆ ਜੀ, ਉਹ ਵੀ ਆਏ ਹੋਏ ਨੇ। ਤੇ ਇੱਕ ਹੋਰ ਐਕਟਰਸ ਬੈਠੇ ਆ ਹਰਸ਼ਜੋਤ ਜੀ। ਸੋ ਸਾਰਿਆਂ ਨੂੰ ਜੀ ਆਇਆਂ। ਹਾਂਜੀ, ਤੇ ਸਾਡੇ ਮਾਨਯੋਗ ਐਮਐਲਏ ਸਾਹਿਬ ਉਹ ਵੀ ਇੱਥੇ ਸੁਸ਼ੋਭਿਤ ਨੇ, ਸਾਰਿਆਂ ਨੂੰ ਜੀ ਆਇਆਂ। ਤੇ ਹੋਰ ਵੀ ਜਿੰਨੀਆਂ ਮਹਿਨਾਜ਼ ਸ਼ਖਸੀਅਤਾਂ ਨੇ ਉਹਨਾਂ ਨੂੰ ਵੀ ਜੀ ਆਇਆਂ। ਤੇ ਅੱਜ ਅਸੀਂ ਇੱਕ ਬਹੁਤ ਹੀ ਪਿਆਰੀ ਫਿਲਮ ਦੀ ਪ੍ਰਮੋਸ਼ਨ ਲਈ ਆਏ ਹਾਂ, ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। ਪਹਿਲੇ ਭਾਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਇਹ ਫਿਲਮ ਵੀ ਜਿਹੜਾ ਵੀ ਕੋਈ ਦੇਖ ਕੇ ਆਉਂਦਾ ਉਹ ਆਪਣੇ ਨਾਲ ਰਿਲੇਟ ਕਰਦਾ ਹੈ, ਕਿਉਂਕਿ ਧੀਆਂ ਦੇ ਉੱਤੇ ਸਬਜੈਕਟ ਹੈ। ਹਾਸੇ ਠੱਠੇ ਵਾਲੀਆਂ ਜਾਂ ਹੋਰ ਵਿਸ਼ਿਆਂ ਤੇ ਤਾਂ ਫਿਲਮਾਂ ਬਹੁਤ ਬਣਦੀਆਂ ਨੇ, ਪਰ ਪਰਿਵਾਰਕ ਫਿਲਮਾਂ ਜਿਹੜੀਆਂ ਸਾਡੀਆਂ ਫੈਮਿਲੀ ਵੈਲਿਊ ਦੇ ਬਾਰੇ ਦੱਸਣ, ਜਿੱਥੋਂ ਸਾਡੇ ਬੱਚੇ ਕੁਝ ਸਿੱਖਣ, ਸਾਡੀਆਂ ਧੀਆਂ, ਸਾਡੇ ਪੁੱਤ, ਸਾਡੀਆਂ ਭੈਣਾਂ, ਸਾਡੇ ਭਰਾ ਕੁਝ ਸਿੱਖਣ, ਔਰ ਸਾਡੇ ਮਾਂ ਪਿਓ ਨੂੰ ਵੀ ਮਾਣ ਹੋਵੇ ਕਿ ਹਾਂ ਅਸੀਂ ਆਪਣੀ ਭੈਣ ਦੇ ਨਾਲ ਜਾਂ ਆਪਣੀ ਧੀ ਦੇ ਨਾਲ ਬੈਠ ਕੇ ਫਿਲਮ ਇੰਜੋਏ ਕਰ ਰਹੇ ਹਾਂ। ਉੱਦਾਂ ਦੀ ਫਿਲਮ ਬਣਾਈ ਹੈ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। ਉਹ ਸਾਰੇ ਜ਼ਰੂਰ ਆਪਣੇ ਨੇੜੇ ਦੇ ਸਿਨੇਮਿਆਂ 'ਚ ਜ਼ਰੂਰ ਦੇਖ ਕੇ ਆਇਓ। ਤੇ ਮੇਰੇ ਨਾਲ ਕਰਮਰਾਜ ਕਰਮਾ ਤੇ ਨਾਲ ਤਿੰਨ ਜਿਹੜੀਆਂ ਮੇਰੀਆਂ ਬੇਟੀਆਂ ਬਣੀਆਂ ਹੋਈਆਂ, ਗੁਣਵੀਨ, ਮੰਨਤ ਸ਼ਰਮਾ ਤੇ ਅਵਨੂਰ। ਸਭ ਤੋਂ ਪਹਿਲਾਂ ਮੈਂ ਅਵਨੂਰ ਨੂੰ ਮਾਈਕ ਦੇਵਾਂਗਾ, ਉਹ ਦੋ ਗੱਲਾਂ ਕਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਸਾਰੇ ਜਾਣੇ ਬਹੁਤ ਸੋਹਣੇ ਲੱਗੀ ਜਾਂਦੇ ਹੋ। ਤੀਆਂ ਤੇ ਬਹੁਤ ਹੀ ਸੋਹਣਾ ਤਿਆਰ ਹੋਏ ਹੋ। ਅਸੀਂ ਕਿਹੋ ਜਿਹੇ ਲੱਗ ਰਹੇ ਹਾਂ? Thank you.
ਠੀਕ ਠੀਕ ਲੱਗਦੀ ਜੀ।
ਸੁਣਿਆ ਨਹੀਂ, ਉੱਚੀ, ਬਹੁਤ ਸੋਹਣੇ, thank you. ਤੇ ਮੈਂ ਵੀ ਇਹੀ ਕਹੂੰਗੀ ਕਿ ਸਾਡੀ ਮੂਵੀ ਆ ਰਹੀ ਹੈ, ਕੁੜੀਆਂ ਆ ਗਈ ਹੈ, ਸੌਰੀ, ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। ਤੇ ਮੈਨੂੰ ਲੱਗਦਾ ਜਦੋਂ ਤੁਸੀਂ ਇਹ ਮੂਵੀ ਦੇਖ ਕੇ ਆਓਗੇ, ਤੁਸੀਂ ਬਹੁਤ ਜ਼ਿਆਦਾ ਰਿਲੇਟ ਕਰੋਗੇ। ਤੁਹਾਨੂੰ ਇਦਾਂ ਲੱਗੂਗਾ ਕਿ ਇਹ ਤਾਂ ਮੇਰੀ ਦਿਲ ਦੀ ਗੱਲ ਆ। ਸਾਨੂੰ ਮੈਸੇजेस ਆ ਰਹੇ ਨੇ ਕਿ ਇਹ ਤਾਂ ਇਦਾਂ ਲੱਗਦਾ ਕਿ ਮੇਰੇ ਮੰਮਾ ਵੀ ਇਹਦੇ ਨਾਲ ਰਿਲੇਟ ਕਰ ਰਹੇ ਨੇ, ਮੈਂ ਵੀ ਰਿਲੇਟ ਕਰ ਰਹੀ ਹਾਂ ਤੇ ਮੇਰੀਆਂ ਧੀਆਂ ਵੀ ਰਿਲੇਟ ਕਰ ਰਹੀਆਂ। ਤੇ ਮੈਨੂੰ ਇਦਾਂ ਲੱਗਦਾ ਕਿ ਤੁਹਾਡੇ ਸਾਰਿਆਂ ਦੀ ਦਿਲ ਦੀ ਗੱਲ ਆ। ਤੇ ਜਦੋਂ ਤੁਸੀਂ ਦੇਖ ਕੇ ਆਓਗੇ, ਤੁਸੀਂ ਹੱਸੋਗੇ ਵੀ, ਤੁਸੀਂ ਰੋਵੋਗੇ ਵੀ ਤੇ ਤੁਸੀਂ ਮੋਟੀਵੇਟ ਵੀ ਹੋਵੋਗੇ। ਤਾਂ ਮੈਂ ਕਹੂੰਗੀ ਕਿ ਜਿਨ੍ਹਾਂ ਨੇ ਦੇਖ ਲਈ ਉਹਨਾਂ ਦਾ ਬਹੁਤ ਬਹੁਤ thank you, ਤੇ ਜਿਨ੍ਹਾਂ ਨੇ ਨਹੀਂ ਦੇਖੀ ਉਹ ਮੂਵੀ ਜ਼ਰੂਰ ਦੇਖ ਕੇ ਆਓ। ਤੇ ਸਾਡੀ ਮੂਵੀ ਦਾ ਇੱਕ ਗਾਣਾ ਹੈ, ਮੈਂ ਤੁਹਾਨੂੰ ਉਹ ਸੁਣਾਉਂਗੀ। ਪੁੱਤਾਂ ਨਾਲੋਂ ਵੱਧ ਕੇ ਪਿਆਰੀਆਂ ਨੇ ਹੁੰਦੀਆਂ, ਬਾਪੂ ਰਾਜਾ ਧੀਆਂ ਰਾਜ ਦੁਲਾਰੀਆਂ ਨੇ ਹੁੰਦੀਆਂ। ਪੁੱਤਾਂ ਨਾਲੋਂ ਵੱਧ ਕੇ ਪਿਆਰੀਆਂ ਨੇ ਹੁੰਦੀਆਂ, ਬਾਪੂ ਰਾਜਾ ਧੀਆਂ ਰਾਜ ਦੁਲਾਰੀਆਂ ਨੇ ਹੁੰਦੀਆਂ। ਧੀ ਤੇ ਬਾਪੂ ਦੋ ਜਣੇ ਇੱਕ ਦੂਜੇ ਲਈ ਹੀ ਬਣੇ, ਧੀ ਤੇ ਬਾਪੂ ਦੋ ਜਣੇ ਇੱਕ ਦੂਜੇ ਲਈ ਹੀ ਬਣੇ। ਮੋਹ ਤੇ ਪਿਆਰ ਦਿਲਾਂ ਦੇ ਵਿੱਚੋਂ ਡੁੱਲ ਡੁੱਲ ਕੇ ਪੈਂਦਾ, ਕੁੜੀਆਂ ਜਵਾਨ ਹੋਈਆਂ ਬਾਪੂ ਪਰੇਸ਼ਾਨ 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 ਰਹਿੰਦਾ। ਕੁੜੀਆਂ ਜਵਾਨ ਹੋਈਆਂ ਬਾਪੂ ਪਰੇਸ਼ਾਨ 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 ਰਹਿੰਦਾ। Thank you so much. ਬਾਕੀ ਸਾਡੀ ਮੂਵੀ ਜ਼ਰੂਰ ਦੇਖ ਕੇ ਆਇਓ, ਕੁੜੀਆਂ ਜਵਾਨ ਪਾਰਟ 2। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਐਨਰਜੀ ਦਿਖਾਓ ਪਹਿਲਾਂ ਤਾਂ, ਕੁੜੀਆਂ 'ਚ ਹੁੰਦੀ ਆ ਐਨਰਜੀ, ਦਿਖਾਓ ਹੋਰ ਉੱਚੀ, ਹੋਰ ਉੱਚੀ। ਹੁਣ ਲੱਗ ਰਿਹਾ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਹੋ। ਵੈਸੇ ਕੁੜੀਆਂ ਸੋਹਣੀਆਂ ਹੀ ਹੁੰਦੀਆਂ ਨੇ। ਤੇ ਪਹਿਲਾਂ ਤਾਂ ਇਹ ਮੈਨੂੰ ਇੱਕ ਸੁਪਨੇ ਵਰਗਾ ਲੱਗ ਰਿਹਾ ਹੈ, ਕਿਉਂਕਿ ਮੈਮ ਸਾਹਮਣੇ ਬੈਠੇ ਆ, ਇੱਧਰ ਮੈਮ ਨੇ। ਜਦੋਂ ਤੁਸੀਂ ਸਿਰਫ ਸਕਰੀਨ ਤੇ ਦੇਖਿਆ ਹੋਏ ਤੇ ਫਿਲਮਾਂ 'ਚ ਦੇਖਿਆ ਹੋਏ ਤੇ ਉਹਨਾਂ ਸਾਹਮਣੇ ਗੱਲਬਾਤ ਕਰਨਾ ਇਹ ਸੁਪਨੇ ਤੋਂ ਘੱਟ ਨਹੀਂ ਹੈਗਾ। ਤੇ ਮੈਨੂੰ ਲੱਗ ਰਿਹਾ ਹੈ ਅਸੀਂ ਕੁਝ ਤਾਂ ਚੰਗਾ ਹੀ ਕਰ ਰਹੇ ਹਾਂ ਜੋ ਅੱਜ ਇੱਧਰ ਖੜੇ ਹੋ ਕੇ ਅਸੀਂ ਇਹ ਗੱਲਬਾਤ ਕਰ ਰਹੇ ਹਾਂ। ਤੇ ਮੈਂ ਇਹੀ ਕਹੂੰਗੀ, ਜਿਹੜੀਆਂ ਕੁੜੀਆਂ ਹੁੰਦੀਆਂ ਨੇ ਨਾ, ਉਹਨਾਂ ਦਾ ਪਹਿਲਾ ਪਿਆਰ ਤੇ ਪਹਿਲਾ ਹੀਰੋ ਉਹਨਾਂ ਦੇ ਪਿਓ ਹੁੰਦੇ ਨੇ। ਤੇ ਮੇਰਾ ਪਹਿਲਾ ਪਿਆਰ ਮੇਰੇ ਪਾਪਾ ਨੇ, ਐਂਡ ਆਮ ਸ਼ੋਰ ਜਿੰਨੀਆਂ ਵੀ ਕੁੜੀਆਂ ਨੇ ਉਹਨਾਂ ਦਾ ਪਹਿਲਾ ਪਿਆਰ ਉਹਨਾਂ ਦੇ ਫਾਦਰ ਸਾਹਿਬ ਹੀ ਹੁੰਦੇ ਨੇ। ਤੇ ਜਦੋਂ ਵੀ ਸਾਨੂੰ ਨਾ ਨਾਰਮਲ ਦਿਨਾਂ 'ਚ ਵੀ ਨਾ ਇਹ ਚੀਜ਼ ਫੀਲ ਕਰਾਈ ਜਾਂਦੀ ਹੈ ਵੀ ਅਸੀਂ ਨਾ ਕੁੜੀਆਂ, ਜਦੋਂ ਅਸੀਂ ਕਾਲਜ ਤੋਂ ਘਰ ਜਾਂਦੇ ਹਾਂ, ਘਰ ਚੋਂ ਮਾਰਕੀਟ ਜਾਂਦੇ ਹਾਂ, ਕਦੇ ਕਦੇ ਸਿਰਫ ਤੱਕਣੀ ਨਾਲ ਇਹ ਫੀਲ ਕਰਾਇਆ ਜਾਂਦਾ ਵੀ ਅਸੀਂ ਕੁੜੀਆਂ। ਪਰ ਜਦੋਂ ਵੀ ਤੁਸੀਂ ਕੁੜੀਆਂ ਵੇਖੋਗੇ ਨਾ ਫਿਲਮ, ਤੁਹਾਨੂੰ ਇੰਨਾ ਮਾਣ ਮਹਿਸੂਸ ਹੋਊਗਾ ਵੀ ਤੁਸੀਂ ਕੁੜੀਆਂ ਹੈਗੀਆਂ ਹੋ। ਤੇ ਜਿੰਨੇ ਵੀ ਫਾਦਰਸ ਨੇ ਉਹਨਾਂ ਨੂੰ ਮਾਣ ਮਹਿਸੂਸ ਹੋਊਗਾ ਵੀ ਉਹਨਾਂ ਦੇ ਘਰੇ ਇੱਕ ਧੀ ਨੇ ਜਨਮ ਦਿੱਤਾ ਹੈ। ਤੇ ਜਿਨ੍ਹਾਂ ਦੀਆਂ ਕੁੜੀਆਂ ਨਹੀਂ ਹੈਗੀਆਂ ਨਾ, ਉਹ ਕਹਿਣਗੇ ਵੀ ਸਾਡੇ ਘਰੇ ਇੱਕ ਧੀ ਜਨਮ ਲਏ। ਤੇ ਸਾਡੀ ਫਿਲਮ ਆ ਰਹੀ ਹੈ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। ਮੇਰੇ ਨਾਲ ਬੋਲੋ ਇੱਕ ਵਾਰੀ, ਕੁੜੀਆਂ ਜਵਾਨ 2। ਤੁਸੀਂ ਸਾਰੇ ਜਾਣਿਆਂ ਨੇ ਦੇਖ ਕੇ ਆਉਣੀ ਹੈ ਤੇ ਸਾਨੂੰ ਸਾਰੀ ਟੀਮ ਨੂੰ ਟੈਗ ਕਰਨਾ ਹੈ। ਅਸੀਂ ਰੀਪੋਸਟ ਕਰਾਂਗੇ ਸਟੋਰੀ ਤੇ I am ਸ਼ੋਰ ਜਦੋਂ ਵੀ ਤੁਸੀਂ ਥੀਏਟਰ ਹਾਲਸ ਤੋਂ ਬਾਹਰ ਨਿਕਲੋਗੇ, ਤੁਸੀਂ ਬਿਲਕੁਲ ਡਿਸਅਪਾਇੰਟ ਨਹੀਂ ਹੋਗੇ। ਤੁਹਾਡਾ ਦਿਲ ਖੁਸ਼ ਹੋਊਗਾ, ਤੁਹਾਡੀ ਰੂਹ ਖੁਸ਼ ਹੋਏਗੀ। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਸਾਰੇ ਬਹੁਤ ਸੋਹਣੇ ਲੱਗ ਰਹੇ ਹੋ ਤੇ ਸਾਡੀ ਮੂਵੀ ਆ ਚੁੱਕੀ ਹੈ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2 ਥੀਏਟਰਾਂ ਦੇ ਵਿੱਚ, ਤੇ ਇੱਕ ਬਹੁਤ ਸੋਹਣਾ ਤੇ ਸਟਰੋਂਗ ਮੈਸੇਜ ਦਿੰਦੀ ਹੈ ਕਿ ਕਿਵੇਂ ਇੱਕ ਪਿਓ ਜਦੋਂ ਆਪਣੀ ਧੀਆਂ ਦੇ ਨਾਲ ਖੜਦਾ ਹੈ ਨਾ, ਤੇ ਉਹਦੀ ਧੀਆਂ ਕਿੱਥੇ ਕਿੱਥੇ ਨਹੀਂ ਪਹੁੰਚ ਸਕਦੀਆਂ ਤੇ ਕਿਵੇਂ ਉਹਦਾ ਨਾਮ ਰੋਸ਼ਨ ਕਰਕੇ ਦਿਖਾਉਂਦੀਆਂ ਨੇ। ਤੇ ਤੁਸੀਂ ਸਾਰੇ ਜਦੋਂ ਜਾਓਗੇ ਥੀਏਟਰ ਹਾਲ ਦੇ ਵਿੱਚ, ਤੁਸੀਂ ਸਾਰੇ ਸਾਡੇ ਨਾਲ ਰਿਲੇਟ ਕਰ ਪਾਓਗੇ। ਤੁਸੀਂ ਜਦੋਂ ਤੁਸੀਂ ਮੂਵੀ ਵੇਖੋਗੇ, ਤੁਸੀਂ ਕਿਸੇ ਨਾ ਕਿਸੇ ਕਿਰਦਾਰ ਵਿੱਚ ਆਪਣੇ ਆਪ ਨੂੰ ਲੱਭ ਹੀ ਲਓਗੇ।
ਇੱਕ ਨਾ ਅੰਦਰ ਸਿੰਗਰ ਬੈਠੀ ਐ ਐਸ ਕੌਰ, ਉਹਨੂੰ ਵੀ ਲਿਆ।
ਤੇ ਜਿੰਨੇ ਵੀ ਲੋਕਾਂ ਨੇ ਹਲੇ ਤੱਕ ਮੂਵੀ ਦੇਖੀ ਹੈ ਸਾਡੀ, ਸਭ ਦੀ ਅੱਖਾਂ ਵਿੱਚ ਹੰਝੂ ਸੀਗੇ। ਤੇ ਮੈਂ ਚਾਹਾਂਗੀ ਕਿ ਤੁਸੀਂ ਵੀ ਜਾਓ ਤੇ ਸਾਡੀ ਫਿਲਮ ਵੇਖ ਕੇ ਆਓ, ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। Thank you so much. So ma'am ਨੇ ਕਿਹਾ।
ਅੱਜ ਬੜਾ ਹੀ ਮੁਕੱਦਸ ਦਿਨ ਹੈ ਕਿ ਤੀਆਂ ਦੇ ਤਿਉਹਾਰ ਦੇ ਉੱਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਸੋ ਸਾਡੀਆਂ ਭੈਣਾਂ ਮਾਵਾਂ ਬੈਠੀਆਂ ਨੇ, ਬਹੁਤ ਖੂਬਸੂਰਤ ਮਾਹੌਲ ਬਣਿਆ ਹੋਇਆ ਹੈ। ਸੋ ਮੈਂ ਧੰਨਵਾਦ ਕਰਦਾ ਰੁਪਿੰਦਰ ਰੂਪੀ ਭੈਣ ਜੀ ਦਾ ਤੇ ਬਰਨਾਲਾ ਸਾਹਿਬ ਦਾ, ਸਾਡੇ ਭੁਪਿੰਦਰ ਭਾਜੀ ਦਾ, ਤੇ ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਪਹੁੰਚੇ ਹਾਂ। ਸੋ ਮੈਨੂੰ ਫਿਲਮਾਂ 'ਚ ਲਿਆਉਣਾ ਮੇਰਾ ਬਾਈ ਹੈ ਕਰਮਜੀਤ ਅਨਮੋਲ, ਕਿਉਂਕਿ ਅਸੀਂ ਦੋਨੇ ਇਕੱਠੇ ਗਾਉਂਦੇ ਸੀ। ਬਾਈ ਵਾਸਤੇ ਇੱਕ ਵਾਰੀ ਤਾੜੀ ਮਾਰ ਦਿਓ ਪਲੀਜ਼। ਤੇ ਇਸ ਫਿਲਮ ਦੇ ਵਿੱਚ ਮੇਰਾ ਚਾਹ ਵਾਲੇ ਦਾ ਕਰੈਕਟਰ ਹੈ ਜੀ। ਚਾਹ ਵੇਚਦਾ ਮੈਂ, ਸਾਡੀ ਚਾਹ ਦੀ ਦੁਕਾਨ ਹੈ। ਤੇ ਬਾਈ ਦੀ ਦੁਕਾਨ ਉਹ ਹੈ ਜਿਹੜੀ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਹੈ, ਖਾਣ ਵਾਲੀ ਚੀਜ਼ ਕਿਹੜੀ ਆ ਉਹ? ਗੋਲ ਗੱਪੇ। ਹਾਂ, ਕੀ ਬਾਤ ਹੈ। ਆ ਕੁੜੀ ਨੇ ਬਹੁਤ ਵਧੀਆ ਦੱਸਿਆ, ਖੜੇ ਹੋ ਕੇ ਦੱਸੋ ਜਰਾ। ਗੋਲ ਗੱਪੇ, ਕੀ ਬਾਤ ਹੈ। ਤੇ ਬਾਕੀ ਬਹੁਤ ਹੀ ਖੂਬਸੂਰਤ ਫਿਲਮ ਹੈ ਜੀ, ਸਿਨੇਮੇ ਦੇ ਵਿੱਚ ਲੱਗ ਚੁੱਕੀ ਹੈ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2। ਤੇ ਅਸੀਂ ਚਾਹਾਂਗੇ ਕਿ ਸਾਰੇ ਆਪਣੇ ਪਰਿਵਾਰ ਸਮੇਤ ਜ਼ਰੂਰ ਦੇਖਣ ਜਾਓ, ਕਿਉਂਕਿ ਜਿਸ ਤਰ੍ਹਾਂ ਕਹਿੰਦੇ ਨੇ ਕਿ ਪੁੱਤਰ ਮਿੱਠੜੇ ਮੇਵੇ, ਜੇ ਪੁੱਤਰ ਮਿੱਠੜੇ ਮੇਵੇ ਧੀਆਂ ਮਿਸ਼ਰੀ ਡਲੀਆਂ, ਜੇ ਪੁੱਤਰ ਮਿੱਠੇ ਮੇਵੇ ਧੀਆਂ ਮਿਸ਼ਰੀ ਡਲੀਆਂ, ਇਹ ਦੋ ਦੋ ਘਰ ਮਹਿਕਾਉਂਦੀਆਂ ਇਹ ਕੋਮਲ ਕਲੀਆਂ। ਇੱਕ ਵਾਰੀ ਕੁੜੀਆਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਜੀ ਪਲੀਜ਼। ਤੇ ਮੈਂ ਗੁਜ਼ਾਰਿਸ਼ ਕਰਾਂਗਾ ਹਰਸ਼ ਜੋਤ ਮੈਮ ਨੂੰ ਕਿ ਉਹ ਵੀ ਸਾਡੇ ਨਾਲ ਸਟੇਜ ਤੇ ਆ ਜਾਣ ਪਲੀਜ਼। ਹਰਸ਼ਜੋਤ ਤੂਰ ਉਹਨਾਂ ਬਾਈ, ਜ਼ੋਰਦਾਰ ਤਾੜੀ ਮਾਰ ਦਿਓ ਜੀ ਭੈਣ ਵਾਸਤੇ।